ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਇੱਥੇ ਇਹ ਨਾ ਥੋੜ੍ਹੀ ਜਿਹੀ ਕਲਿੱਪ ਜਿਹੜੀ ਵੀਡੀਓ ਨਾ ਇਹ ਕੱਲ੍ਹ ਦੀ ਆ, ਮੰਗਲ ਬੁੱਧਵਾਰ ਦੀ, ਸ਼ਾਇਦ ਬੁੱਧਵਾਰ ਦੀ ਆ।
ਆਹ ਵੇਖੋ ਸੁੱਕੇ ਅਜੇ।
ਅਤੇ ਇੱਥੇ ਆਪਾਂ ਉੱਠੇ ਸੀ ਅਤੇ ਸਵੇਰੇ ਸਵੇਰੇ ਨਾ ਰੋਜ਼ ਹੀ 2, 3, 4 ਦਿਨ ਹੋ ਗਏ ਅੱਜ ਲਗਾਤਾਰ ਹੀ ਮਤਲਬ ਬੱਦਲ ਬੜਾ ਸੋਹਣਾ।
ਬੱਦਲ ਬਹੁਤ ਆਇਆ, ਵੇਖੋ ਅੱਜ ਪੈਂਦਾ ਕਿ
ਸਵੇਰੇ ਸਵੇਰੇ ਜਦੋਂ ਉੱਠੀ ਤਾਂ ਨਾ 6 ਕੁ ਵਜੇ ਇੰਨਾ ਸੋਹਣਾ ਬੱਦਲ ਆਉਂਦਾ, ਹਵਾ ਇੰਨੀ ਠੰਡੀ ਠੰਡੀ ਚੱਲਦੀ, ਇੰਨੀ ਵਧੀਆ ਲੱਗਦਾ ਨਾ, ਬਹੁਤ ਸੋਹਣਾ ਲੱਗਦਾ ਵਾ ਵਿਊ ਸਵੇਰ ਦਾ, ਐਂ ਬੜਾ ਵਧੀਆ ਲੱਗਦਾ।
ਕੱਲ੍ਹ ਦੀ ਗੱਲ ਵੀ ਆ ਬਹੁਤ ਆਇਆ।
ਅਤੇ ਪਰ ਮੀਂਹ ਨਹੀਂ ਪੈਂਦਾ ਵੀ ਖੁੱਲ੍ਹ ਇੰਨਾ। ਅਤੇ ਇੱਥੇ ਇੰਨਾ ਜ਼ਿਆਦਾ ਬੱਦਲ ਆਇਆ ਸੀ ਨਾ, ਬਹੁਤ ਹੀ ਜ਼ਿਆਦਾ, ਐਂ ਲੱਗਦਾ ਜਿਸ ਤਰ੍ਹਾਂ ਹੁਣੇ ਪੈ ਜਾਣਾ ਵਾ। ਅਤੇ ਆਪਾਂ 5:30 ਵਜੇ ਉੱਠ ਗਏ ਸੀ, 5:15। ਇੱਥੇ ਬੱਦਲ ਇੰਨਾ ਸੋਹਣਾ, ਬੜਾ ਵਧੀਆ ਲੱਗਣ ਡਿਆ। ਮੈਂ ਬੱਚੇ ਲੱਗੀ ਸੀ ਉਠਾਉਣ, 6 ਕੁ ਵੱਜ ਗਏ ਸੀ ਇੱਥੇ। ਤੇ ਆ ਵੇਖੋ ਕਿਸ ਤਰ੍ਹਾਂ ਸੁੱਤੇ ਆ ਫਤਿਹ ਹੁਣੀ।
ਮਨਮੀਤ ਉੱਠ ਪੋ ਹੁਣ, ਫਤਿਹ, ਫਤਿਹ ਉੱਠੋ,
ਫਤਿਹ ਹੁਣ ਅੱਜ ਹੁਣੇ ਥੋੜ੍ਹਾ ਉੱਠਣਾ ਵਾ, ਇਹਨਾਂ 6:15, 6:30 ਕਰ ਦੇਣੇ ਆ।
ਮੀਤ ਉੱਠ ਪੁੱਤ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਵੋਗੇ। ਇੱਥੇ ਮਾਰਨਿੰਗ ਦਾ ਟਾਈਮ ਆ, ਸਵੇਰੇ ਸਵੇਰ ਦਾ 7:15 ਦਾ ਟਾਈਮ ਆ। ਬੱਚੇ ਬਸ ਰੈਡੀ ਆ, ਤਿਆਰ ਆ। ਤੇ ਦਵਾਈ ਦੇ ਕੇ ਹਟੀ ਸੀ ਮਨਮੀਤ ਨੂੰ, ਮੈਂ ਦਵਾਈ ਦੇ ਕੇ ਭੇਜਦੀ। ਨੋ ਬੇਟਾ ਨੋ, ਦਵਾਈ ਦੇ ਕੇ ਭੇਜਦੀ ਆ। ਉਸ ਤਰ੍ਹਾਂ ਬੁਖਾਰ ਤੇ ਲੱਥਾ, ਠੀਕ ਆ। ਤੇ ਪਰ ਉਸ ਤਰ੍ਹਾਂ ਕਹਿੰਦੀ ਮੰਮਾ ਜੇ, ਮੈਂ ਕਿਹਾ ਚੱਲ ਜੇ ਤੈਨੂੰ ਲੱਗੂਗਾ ਨਾ ਫਿਰ ਤੂੰ ਫੋਨ ਕਰਾ ਦੀ ਮੈਡਮ ਕੋਲ, ਪਾਪਾ ਜਾ ਕੇ ਲੈ ਆਉਣਗੇ। ਤੇ ਆਹ ਵੇਖੋ ਬੈਠੀ ਫਤਿਹ ਨੂੰ ਬੁੱਗਾ ਕਰਨ। ਛਿੱਟਾਂ ਵੀ ਆ ਗਈਆਂ ਥੋੜ੍ਹੀਆਂ ਥੋੜ੍ਹੀਆਂ, ਇੰਨੀਆਂ ਨਹੀਂ। ਬੱਦਲ ਤੇ ਬੜਾ ਆਇਆ ਵੇਖੋ ਹੁਣ। ਤੇ ਬੱਚੇ ਤੋਰ ਕੇ ਅਜੇ ਅਸੀਂ ਪੀਣੀ ਆ ਚਾਹ, ਬੱਚੇ ਤੋਰ ਕੇ ਫਿਰ ਪੀਂਦੇ ਆ ਚਾਹ। ਪੈਣ ਡਿਆ ਪਿਆ ਵਾ। ਫਤਿਹ ਕੀ ਵੀ ਆ ਗਈ ਆ ਬੱਸ ਤੇ ਫਤਿਹ ਜਾਊਗਾ ਸਕੂਲ। ਫਤਿਹ ਸਕੂਲ। ਲਓ ਜੀ, ਬੱਚੇ ਆਪਣੇ ਗਏ ਆ ਚੱਲ। ਬੱਚੇ ਤੋਰ ਕੇ ਤੇ ਮੈਂ ਆ ਗਈ ਆ ਜਾਮਨੂੰ ਲੈਣ। ਆਂਟੀ ਡਏ ਆਵਾਜ਼ ਮਾਰਨ ਤੇ ਆਪਾਂ ਵੀ ਜਾਮਨੂੰ ਜਿਹੜੇ ਚੁਗ ਲਏ ਆ। ਤੇ ਹੁਣ ਆਪਾਂ ਘਰੇ ਜਾਂਦੇ ਆ, ਘਰੇ ਜਾ ਕੇ ਚਾਹ ਪੀਂਦੇ ਆ। ਚਾਹ ਪੀਣੀ ਅਜੇ, ਕੰਮ ਸਾਰਾ ਪਿਆ ਕਰਨ ਵਾਲਾ, ਹੁਣ ਕਰਦੇ ਆ। ਨੂੰ ਲਿਆਣ ਕੇ ਤੇ ਆਪਾਂ ਧੋਏ ਆ, ਛਿੱਕੂ ਦੇ ਵਿੱਚ ਕੱਢ ਕੇ ਧੋ ਧਾ ਕੇ ਤੇ ਰੱਖ ਲਏ ਆ।
ਜਾਮਨੂੰ ਤੋੜ ਕੇ ਲੈ ਕੇ ਤੇ ਧੋ ਕੇ ਤੇ ਛਿੱਕੂ ਜਿਹੇ ਵਿੱਚ ਪਾ ਲਏ ਆ ਮੈਂ।
ਮੈਂ ਲਿਫਾਫੇ 'ਚ ਨਾ ਫਿਰ ਗਲ ਜੇ ਜਾਂਦੇ ਤੇ ਆਪਾਂ ਛਿੱਕੂ ਦੇ ਵਿੱਚ ਪਾ ਲਏ ਆ ਜਾਮਨੂੰ। ਜਾਮਨੂੰ ਬਸ ਇੱਕ ਅੱਧਾ ਦਿਨ ਹੋਰ ਵਾ, ਖਤਮ ਹੋ ਜਾਣੇ ਆ। ਇਹ ਵੀਡੀਓ ਨਾ ਥੋੜ੍ਹੀ ਜਿਹੀ ਕੱਲ੍ਹ ਦੀ ਆ, ਕੱਲ੍ਹ ਬਣਾਈ ਸੀਗੀ ਉਹ ਵੀਡੀਓ ਆ। ਤੇ ਜਾਮਨੂੰ ਇੰਨੇ ਸੋਹਣੇ, ਮਤਲਬ ਉਹ ਨਾ ਕੱਲ੍ਹ ਥੋੜ੍ਹਾ ਜਿਹਾ ਮੀਂਹ ਪਿਆ, ਉਹਦੇ ਨਾਲ ਥੋੜ੍ਹੀ ਹਵਾ ਆਈ ਅਤੇ ਉਹ ਗਿਰ ਗਏ ਥੱਲੇ।
ਹੁਣ ਬਸ ਖਤਮ ਹੋ ਜਾਣੇ ਆ। ਇੱਕ ਇੱਕ ਕਵਰੀ ਸ਼ਾਇਦ ਹੋਰ ਥੋੜ੍ਹੇ ਹੀ ਰਹਿ ਗਏ ਆ।
ਅਤੇ ਬਸ ਇੱਕ ਅੱਧੇ ਆਂਟੀ ਕਹਿੰਦੇ ਸੀ ਕਿ ਇੱਕ ਅੱਧੀ ਹਵਾ ਹੋਰ ਆ ਗਈ ਨਾ ਤੇ ਇਹ ਵੀ ਸਾਰੇ ਕਿਰ ਜਾਣ, ਤੇ ਮੈਨੂੰ ਕਹਿੰਦੇ ਭਲਕੇ ਫੇਰ ਤੋੜ ਲਾਂਗੇ, ਅਤੇ ਮੈਂ ਕਿਹਾ ਠੀਕ ਆ, ਚੱਲ ਜਾਂਗੇ, ਤੁਸੀਂ ਦੱਸ ਦਿਓ ਜਦੋਂ ਆਪਾਂ ਜਾਵਾਂਗੇ।
ਉਹ ਵੀ ਜੇ ਹਵਾ ਹੁਵਾ ਆਈ ਤੇ ਕਿਰ ਜਾਣਾ। ਬੱਚੇ ਆਉਣਗੇ ਫਿਰ ਦਵਾਂਗੇ। ਮੈਂ ਧੋ ਕੇ ਕੱਢ ਲਈ ਸਿੱਕੂ ਚ, ਉਸ ਤਰ੍ਹਾਂ ਗਲ ਜੇ ਜਾਂਦੇ ਲਿਫਾਫੇ 'ਚ।
ਅਤੇ ਇਹ ਵੀਡੀਓ ਹੈਗੀ ਆ ਅੱਜ ਦੀ, ਵੀਰਵਾਰ ਦੀ ਯਾਨੀ ਕਿ। ਅਤੇ ਇੱਥੇ ਬੱਚੇ ਆ ਗਏ ਸਕੂਲ ਤੋਂ, ਆਣ ਕੇ ਆਪਾਂ ਨਵਾ ਨੂਹ ਦਿੱਤੇ ਬੱਚੇ, ਅਤੇ ਨਿੰਬੂ ਪਾਣੀ ਮੰਗਦੇ ਪਏ ਸੀ, ਨਿੰਬੂ ਪਾਣੀ ਬਣਾ ਕੇ ਦੇ ਦਿੱਤਾ ਅਤੇ ਹੁਣ ਨਵਾ ਕੇ ਹਟੀ ਹਾਂ। ਅਤੇ ਉਸ ਤੋਂ ਬਾਅਦ ਮੈਂ ਰੱਖੀ ਹੈ ਚਾਹ, ਇੱਧਰ ਚਾਹ ਬਣ ਗਈ ਹੈ, ਦੁੱਧ ਵੀ ਪਾਤਾ, ਮਤਲਬ ਰਿੱਝਦੀ ਮੈਂ ਫਿਰ ਦਿੰਦੀ। ਮੈਂ 4:30 ਮੁੜ ਕੇ ਮਨਮੀਤ ਨੇ ਟਿਊਸ਼ਨ ਚੱਲ ਜਾਣਾ ਵਾ, ਚੱਲ ਪੀ ਲੂਗੀ। ਅਤੇ ਨਾਲੇ ਇਹ ਰੋਟੀ ਨਹੀਂ ਖਾਂਦੀ, ਇਹਨੇ ਚਾਹ ਨਾਲ ਮਤਲਬ ਜਿਸ ਤਰ੍ਹਾਂ ਭੁਜੀਆ ਹੋ ਗਿਆ, ਬਿਸਕਿਟ ਹੋ ਗਏ, ਇਹ ਚੀਜ਼ ਖਾਣੀ ਆ। ਅਤੇ ਇੱਥੇ ਬਸ ਛਾਨਣਾ ਭਰਿਆ ਸੀ ਭਾਂਡਿਆਂ ਦੇ ਨਾਲ, ਸੁੱਕੇ ਸੀ, ਅਤੇ ਮੈਂ ਚੱਲ ਸਾਰੇ ਭਾਂਡੇ ਜਿਹੜੇ ਟੰਗ ਦਿੰਦੀ ਉੱਪਰਲੇ ਛਾਨਣੇ 'ਚ। ਅਤੇ ਇੱਥੇ ਮੈਂ ਭਾਂਡੇ ਲਾਉਂਦੀ ਪਈ ਸੀਗੀ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇੱਥੇ ਬੱਚਿਆਂ ਦੇ ਟਿਫਨ ਵੀ ਮਤਲਬ ਆਉਂਦੇ ਸਾਰੇ ਅਜੇ ਧੋ ਲਏ ਆ, ਅਤੇ ਉਹ ਟਿਫਨ ਮੈਂ ਅਲੱਗ ਰੱਖ ਦਿੰਦੀ ਹੁੰਦੀ ਹਾਂ ਸ਼ਕੂਜੇ 'ਚ ਪਾ ਕੇ, ਕਿਉਂਕਿ ਸਵੇਰੇ ਸਵੇਰੇ ਜਦੋਂ ਜਾਣਾ ਹੁੰਦਾ ਫਿਰ ਲੱਭਦੇ ਨਹੀਂ ਫਿਰ। ਉੱਥੇ ਆਪਣੀ ਜਿਹੜੀ ਚਾਹ ਜਿਹੜੀ ਬਣ ਗਈ ਆ, ਬਣ ਕੇ ਤਿਆਰ ਵਾ, ਅਤੇ ਨਾਲੇ ਆਪ ਪੀਂਦੇ, ਨਾਲੇ ਬੱਚਿਆਂ ਨੂੰ ਦਿੰਦੇ ਆ। ਅਤੇ ਨਮਕੀਨ ਮੈਂ ਪਾ ਲਿਆ ਵਾ ਡੋਂਗੇ 'ਚ ਪਾ ਲਿਆ, ਨਾਲ ਰਸ ਲੈ ਲਾਂਗੇ ਕਿਉਂਕਿ ਇਹਨਾਂ ਰਸ ਖਾਣੇ ਆ। ਫਤਿਹ ਇੱਕ ਦੋ ਖਾ ਲੂਗਾ ਅਤੇ ਮਨਮੀਤ ਨੇ ਖਾਣਾ ਉਹ ਤੇ ਖਾ ਲੂਗੀ, ਅਤੇ ਨਾਲ ਹੀ ਰਸ ਦੇ ਦੂੰਗੀ ਅਤੇ ਨਾਲ ਹੀ ਆਪਾਂ ਚਾਹ ਪੀ ਲੈਣੀ ਆ। ਪੀ ਕੇ ਅਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਕੰਮ ਧੰਦੇ। ਕਣਕ ਪਾਈ ਧੁੱਪੇ ਸਵੇਰੇ ਨਾ ਪੀਣ ਕੀਤਾ, ਪਹਿਲਾਂ ਤਾਂ ਮੈਂ ਰਹਿਣ ਦਿੱਤਾ, ਮੈਂ ਕਿਹਾ ਰਹਿਣ ਦਿਓ ਕਿ ਬੱਦਲ ਬੜਾ ਆਇਆ ਸਵੇਰੇ ਸਵੇਰੇ ਨਾ, ਬੱਦਲ ਰੋਜ਼ ਹੀ ਬੜਾ ਆ ਜਾਂਦਾ, ਅੱਜ ਫੇਰ ਕੱਲ੍ਹ ਵਾਂਗੂ ਬਹੁਤ ਜ਼ਿਆਦਾ ਬੱਦਲ ਆਇਆ ਸੀਗਾ ਸਵੇਰੇ ਸਵੇਰੇ, ਤੇ ਇੱਕਦਮ ਐ ਰੱਬ ਠੰਡਾ ਕਰ ਦਿੰਦਾ ਬੜਾ ਵਧੀਆ। ਅਤੇ ਪਹਿਲਾਂ ਹੀ ਰਹਿਣ ਤੀ ਕਣਕ, ਫਿਰ ਧੁੱਪ ਜਿਹੀ ਲੱਗ ਗਈ ਮਾੜੀ ਜਿਹੀ, ਫਿਰ 8:30 8:45 ਫਿਰ ਅਸੀਂ ਪਾ ਹੀ ਦਿੱਤੀ ਕਣਕ ਧੁੱਪੇ, ਮੈਂ ਕਿਹਾ ਚੱਲ ਪਾ ਦਈਏ। ਅਤੇ ਇਹ 'ਤੇ ਬਸ ਆਪਾਂ ਰੱਖ ਲਈਏ ਚਾਹ ਦੇ ਨਾਲ ਲੈ ਲਿਆ ਭੁਜੀਆ, ਫਤਿਹ ਲੈ ਗਿਆ ਵਾ, ਅਤੇ ਰਸ ਲੈ ਲਾਂਗੇ ਅਤੇ ਚਾਹ ਪੀ ਕੇ ਉਸ ਤੋਂ ਬਾਅਦ ਬਾਕੀ ਦੇ ਕੰਮ ਧੰਦੇ ਫਿਰ ਆਪਾਂ ਕਰਦੇ ਹਾਂ। ਯੂਨੀਫਾਰਮ ਕਰਨੀ ਹੈ ਪ੍ਰੈਸ ਮਨਮੀਤ ਦੀ ਸ਼ਰਟ। ਉਹ ਇੱਥੇ ਆ ਜੀ ਸ਼ਾਮ ਦਾ ਟਾਈਮ 6:15 ਦਾ, ਅਤੇ ਇੱਥੇ ਆਪਾਂ ਆ ਗਏ ਰਸੋਈ ਦੇ ਵਿੱਚ ਸਬਜ਼ੀ ਸੁਬਜ਼ੀ ਕੱਟ ਕੇ। ਅਤੇ ਮੈਂ ਨਾ ਗੋਭੀ ਲਿਆਂਦੀ ਸੀ ਮਨਮੀਤ ਦੇ ਪਾਪਾ ਨੇ ਰਾਤੀ, ਇਹਨੂੰ ਉਬਾਲ ਲਿਆ ਵਾ, ਪਿਆਜ਼ ਵਗੈਰਾ ਸਾਰਾ ਕੁਛ ਕੱਟ ਲਿਆ ਵਾ, ਅਤੇ ਇਸੇ ਬਸ ਹੁਣ ਗੋਭੀ ਨੂੰ ਉਬਾਲ ਲਿਆ ਵਾ। ਮੈਂ ਕਿਹਾ ਚੱਲ ਫਿਰ ਵੀ ਉਬਾਲ ਕੇ ਧਰਨੀ ਚਾਹੀਦੀ ਹੈ ਨਾ, ਇਹ ਕਹਿੰਦੇ ਸੀ ਕਿ ਉਬਾਲ ਕੇ ਧਰੀ, ਅਤੇ ਮੈਂ ਕਿਹਾ ਚੱਲ ਉਬਾਲ ਲਾਂਗੇ ਥੋੜ੍ਹੀ ਜਿਹੀ, 2 ਕੁ ਮਿੰਟ ਮੈਂ ਉਬਾਲ ਲਿਆ ਉਹਨੂੰ। ਉਬਾਲ ਕੇ ਅਤੇ ਹੁਣ ਮੈਂ ਮਤਲਬ ਉਹਨੂੰ ਛਿੱਕੂ ਦੇ ਵਿੱਚ ਪੁਣ ਲਿਆ ਸੀਗਾ, ਮਤਲਬ ਛਿੱਕੂ ਦੇ ਵਿੱਚ ਕੱਢ ਲਿਆ ਸੀਗਾ। ਅਤੇ ਹੁਣ ਲਾ ਦੂੰਗੀ ਮੈਂ ਤੜਕਾ। ਕੜਾਹੀ ਮੈਂ ਰੱਖਤੀ ਆ ਉੱਪਰ ਗੈਸ 'ਤੇ, ਹੁਣ ਤੜਕਾ ਲਾ ਦੂੰ। ਬਾਕੀ ਸਾਰਾ ਕੁਝ ਆਪਾਂ ਪਿਆਜ਼, ਲਸਣ, ਅਦਰਕ ਵਗੈਰਾ ਸਾਰਾ ਕੁਛ ਕੱਟ ਲਿਆ ਵਾ ਅਤੇ ਉਹ ਰੱਖ ਲਾਂਗੇ। ਅਤੇ ਮਨਮੀਤ ਦੇ ਪਾਪਾ ਰਾਤੀ ਲੈ ਕੇ ਆਏ ਸੀਗੇ ਗੋਭੀ, ਅਤੇ ਮਨਮੀਤ ਦੇ ਗੋਭੀ ਵੇਖਦਿਆਂ ਸਾਰ ਹੀ ਬੋਲਣ ਲੱਗ ਪਈ, ਕਹਿੰਦੀ ਪਾਪਾ ਮੈਂ ਸੁੱਕੀ ਸਬਜ਼ੀ ਨਹੀਂ ਖਾਣੀ, ਮੈਂ ਤਰੀ ਵਾਲੀ ਖਾਣੀ, ਜਾਂ ਆਲੂ ਖਾਂਦੀ ਜਾਂ ਚਣੇ ਜਾਂ ਦਾਲ। ਪਤਾ ਨਹੀਂ ਸੁੱਕੀ ਸਬਜ਼ੀ ਨੂੰ ਕਿਉਂ ਬੱਚਿਆਂ ਨੂੰ ਮਤਲਬ ਵਧੀਆ ਸਹੀ ਨਹੀਂ ਲੱਗਦੀ ਵੀ। ਪਾ ਲਿਆ ਵਾ ਤੇਲ, ਕੜਛੀ ਇੱਕ ਤੇਲ ਪਾ ਲਈ। ਗੋਭੀ ਨਾ ਥੋੜ੍ਹੀ ਜਿਹੀ ਥੋੜ੍ਹੀ ਹੀ ਗੋਭੀ ਲੈ ਕੇ ਆਏ ਤੇ ਇੱਥੇ ਆਪਾਂ ਤੇਲ ਪਾ ਲਿਆ ਵਾ ਤੇ ਪਿਆਜ਼ ਦੋ ਕੱਟੇ ਸੀਗੇ, ਅਦਰਕ ਤੇ ਟਮਾਟਰ ਨਹੀਂ ਲਿਆਂਦੇ, ਟਮਾਟਰ ਨਾ ਹੀ ਲਿਆਂਦੇ, ਸ਼ਾਇਦ ਯਾਦ ਨਹੀਂ ਰਿਹਾ ਤੇ ਨਾ ਹੀ ਹੈ ਨਹੀਂ ਸੀਗੇ ਟਮਾਟਰ, ਫਿਰ ਮੈਂ ਨਹੀਂ ਪਾਇਆ ਵੀ। ਤੇ ਇੱਥੇ ਆਪਾਂ ਜੀਰਾ ਉਹ ਤੇਲ ਗਰਮ ਹੋ ਕੇ ਤੇ ਨਾਲ ਹੀ ਜੀਰਾ ਪਾ ਦੂੰਗੀ। ਜੀਰਾ ਪਾ ਕੇ ਤੇ ਨਾਲ ਹੀ ਆਪਾਂ ਵੀ ਪਿਆਜ਼ ਪਿਊਜ਼ ਜਿਹੜੇ ਪਾਤੇ ਆ ਵਿੱਚ ਕਿ ਭੁੱਜ ਜਾਣ। ਤੇ ਉਸ ਤੋਂ ਬਾਅਦ ਇਹਨਾਂ ਨੂੰ ਪਿਆਜ਼ਾਂ ਨੂੰ ਭੁੰਨਦੀ ਪਈ ਸੀਗੀ ਮੈਂ ਥੋੜ੍ਹਾ ਜਿਹਾ ਕਰਕੇ ਨਾ, ਇਹਨਾਂ ਨੂੰ ਭੁੰਨ ਕੇ ਤੇ ਫਿਰ ਮੈਂ ਆਲੂ ਤੇ ਟਿੰਡਲ ਜਿਹੜੇ ਆ ਨਾ, ਉਹਨਾਂ ਨੂੰ ਵੀ ਥੋੜ੍ਹਾ ਤਲ ਜੇ ਲਿਆ ਸੀ, ਮਤਲਬ ਇਸ ਤਰ੍ਹਾਂ ਹੀ ਵਿੱਚ ਇਹਦੇ ਪਾ ਤੇ ਸੀਗੇ, ਤਲ ਜੇ ਲਏ ਸੀਗੇ ਕਿ ਮੈਂ ਚੱਲ ਇਹਦੇ ਨਾਲ ਹੀ ਤਲੇ ਜਾਣਗੇ। ਮਨਮੀਤ ਦੇ ਪਾਪਾ ਕਹਿੰਦੇ ਗੋਭੀ ਵੀ ਫਰਾਈ ਕਰਕੇ ਬਣਾਈ, ਪਰ ਮੈਨੂੰ ਉਹ ਔਖੀ ਜਿਹੀ ਲੱਗੀ, ਮੈਂ ਉਹਨੂੰ ਨਹੀਂ ਫਰਾਈ ਕੀਤਾ। ਤੇ ਉਹਨੂੰ ਤੇਲ ਉਹਨੂੰ ਸੋਰੀ ਆਲੂ ਤੇ ਟਿੰਡਲਾਂ ਨੂੰ ਮਤਲਬ ਨਾਲ ਹੀ ਫਰਾਈ ਜਿਹੜਾ ਮੈਂ ਕਰ ਲਿਆ ਸੀ ਥੋੜ੍ਹਾ ਕੁ ਟਾਈਮ, ਉਹਨੂੰ ਮੈਂ ਸਗੋਂ ਨਾਲ ਭੁੰਨ ਲਿਆ ਸੀਗਾ। ਤੇ ਮੈਂ ਸਬਜ਼ੀ ਚੱਲ ਵਧੀਆ ਬਣੂਗੀ ਤੇ ਵੇਖਦੇ, ਮੈਂ ਚੱਲ ਨਾਲੇ ਟਰਾਈ ਕਰਕੇ ਕਿਸ ਤਰ੍ਹਾਂ ਦੀ ਬਣਦੀ ਆ। ਪਰ ਬਹੁਤ ਸਵਾਦ ਸਬਜ਼ੀ ਜਿਹੜੀ ਬਣੀ ਸੀਗੀ। 5 ਕੁ ਮਿੰਟ ਮੈਂ ਮਤਲਬ ਟਿੰਡਲਾਂ ਤੇ ਉਹਨੂੰ ਆਲੂਆਂ ਨੂੰ ਜਿਹੜਾ ਵਿੱਚ ਫਰਾਈ ਕੀਤਾ ਸੀਗਾ। ਆਪਣੇ ਆਲੂ ਜਿਹੜੇ ਫਰਾਈ ਹੁੰਦੇ ਪਏ, 5 ਕੁ ਮਿੰਟ ਮੈਂ ਆਲੂ ਫਰਾਈ ਕਰਕੇ ਉਸ ਤੋਂ ਬਾਅਦ ਆਪਾਂ ਲੂਣ, ਮਸਾਲਾ ਤੇ ਹਲਦੀ ਜਿਹੜੀ ਆਪਣੇ ਮਤਲਬ ਸਵਾਦ ਅਨੁਸਾਰ ਜਿੰਨੀ ਕੁ ਆਪਾਂ ਨੂੰ ਲੋੜ ਵਾ ਆਪਾਂ ਵਿੱਚ ਪਾ ਦਾਂਗੇ।
ਇੱਥੇ ਆਪਾਂ ਥੋੜਾ ਜਿਹਾ ਫਰਾਈ ਕਰ ਲਏ ਆ ਆਲੂ ਤੇ ਟਿੰਡਲ, ਕੁਲੇ ਕੁਲੇ ਜਿਹੇ ਪਾ ਲਏ ਤੇ ਇੱਥੇ ਲੂਣ ਮਿਰਚ ਮੈਂ ਪਾ ਦੂੰਗੀ।
ਤੇ ਆਲੂ ਹੋ ਗਏ ਸੀਗੇ, ਮਤਲਬ ਸੌਫਟ ਜਿਹੇ ਥੋੜ੍ਹੇ ਹੋ ਗਏ ਸੀਗੇ। ਉਸ ਤੋਂ ਬਾਅਦ ਆਪਾਂ ਪਾਤਾ ਵੇ ਲੂਣ, ਹਲਦੀ ਤੇ ਮਸਾਲਾ, ਤਿੰਨੇ ਚੀਜ਼ਾਂ ਪਾ ਕੇ ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਜਿਹੜੇ ਇਹਨਾਂ ਨੂੰ ਮਸਾਲਾ ਮਸੂਲਾ ਪਾ ਕੇ ਫੇਰ ਦਿੰਦੇ ਹਾਂ ਥੋੜ੍ਹਾ ਜਿਹਾ ਭੁੰਨਿਆ। ਉਸ ਤੋਂ ਬਾਅਦ ਫੁੱਲ ਮੈਂ ਥੋੜ੍ਹਾ ਕੁ ਚਿਰ ਮਤਲਬ ਕਿ ਹੋਰ ਇਹਨਾਂ ਨੂੰ ਕਰਕੇ ਨਾ ਰਿੰਨ ਕੇ ਥੋੜ੍ਹੇ ਜਿਹੇ, ਮੈਂ ਚੱਲ ਸੌਫਟ ਜਿਹੇ ਹੋ ਜਾਣ, ਉਸ ਤੋਂ ਬਾਅਦ ਮੈਂ ਫੁੱਲ ਪਾਏ ਸੀਗੇ।
ਫੁੱਲ ਨਾ ਮੈਂ ਉਬਾਲ ਲਏ ਸੀਗੇ।
ਦੀਦੀ ਉਹਨਾਂ ਨੇ ਨਾ ਦੇਗ ਦਿੱਤੀ ਸੀ ਚੌਲਾਂ ਦੀ, ਚੌਲਾਂ ਦੀ ਦੇਗ ਦਿੱਤੀ ਸੀ ਤੇ ਉਹਨਾਂ ਨੇ ਫੋਨ ਕੀਤਾ ਕਿ ਲੈ ਜਾਓ, ਤੇ ਮੇਰੇ ਤੋਂ ਤਾਂ ਟਾਈਮ ਨਹੀਂ ਸੀਗਾ ਤੇ ਫਿਰ ਮੈਂ ਮਨਮੀਤ ਨੂੰ ਭੇਜਤਾ ਸੀ ਲਿਫਾਫਾ ਦੇ ਕੇ, ਤੇ ਮੈਂ ਥੋੜ੍ਹੇ ਪਵਾ ਕੇ ਲਿਆਈ। ਤੇ ਇੱਥੇ ਥੋੜ੍ਹੇ, ਕਿਉਂਕਿ ਰਾਤ ਨੂੰ ਫਿਰ ਚੌਲ ਘੱਟ ਹੀ ਤੇ ਨਾਲੇ ਸਾਡੇ ਮਿੱਠਾ ਮਤਲਬ ਖਾ ਲੈਂਦੇ ਆ, ਪਰ ਇਸ ਤਰ੍ਹਾਂ ਹੀ ਖਾਣਾ ਹੁੰਦਾ ਵਾ ਇਹਨਾਂ ਨੇ। ਪਹਿਲਾਂ ਮੈਂ ਨਾ ਇੱਥੇ ਕੱਢੇ ਸੀਗੇ ਡੂੰਘੇ 'ਚ ਚੌਲ, ਸੋਰੀ ਪਲੇਟ 'ਚ ਕੱਢੇ, ਫਿਰ ਮੈਂ ਕਿਹਾ ਗਰਮ ਆ ਤੇ ਇਹਨਾਂ ਠੰਡੇ ਹੋ ਜਾਣਾ ਵਾ ਝੱਟ ਹੀ, ਤੇ ਫਿਰ ਮੈਂ ਨਾ ਕੌਲੇ ਦੇ ਵਿੱਚ ਪਾ ਦਿੱਤੇ ਸੀਗੇ ਤੇ ਆਪ ਕੌਲੇ 'ਚ ਬਾਕੀ ਕੱਢ ਕੇ ਤੇ ਉਸ ਤੋਂ ਬਾਅਦ ਆ ਜਿਹੜੇ ਥੋੜ੍ਹੇ ਜਿਹੇ ਆਪ ਖਾ ਲਏ ਸੀਗੇ, ਥੋੜ੍ਹੇ ਬੱਚਿਆਂ ਨੂੰ ਦੇ ਦਿੱਤੇ ਸੀਗੇ। ਫਤਿਹ ਤਾਂ ਸਾਈਕਲ ਚਲਾਉਣ ਡਿਆ ਵਾ ਬਾਹਰ। ਤੇ ਆਪਣੇ ਟਿੰਡਲ ਟੁੰਡਲ ਸਾਰਾ ਕੁਛ ਹੋ ਗਿਆ ਵਾ ਸੌਫਟ, ਮਤਲਬ ਟਿੰਡਲ ਵੀ ਤੇ ਆਲੂ ਵੀ ਸੌਫਟ ਹੋ ਗਏ ਆਪਣੇ।
ਇੱਥੇ ਆਪਣੇ ਆ ਆਲੂ ਫੁੱਲ ਜਿਹੜੇ ਹੋ ਗਏ ਸੌਫਟ, ਥੋੜੇ ਰਹਿ ਗਏ ਆ। ਆ ਫੁੱਲ ਮੈਂ ਨਾ ਉਬਾਲ ਲਏ ਸੀਗੇ, ਇਹਨੂੰ ਹੁਣ ਨਾਲ ਨਾਲ ਕਰ ਦਿੰਨੇ ਆ, ਵਿੱਚ ਪਾ ਦਿੰਨੇ ਆਪਾਂ।
ਤੇ ਹੁਣ ਆਪਾਂ ਆਹ ਜਿਹੜਾ ਬੋਇਲ ਕੀਤੀ ਆ ਫੁੱਲ, ਮਤਲਬ ਗੋਭੀ ਦੇ ਫੁੱਲ ਕੀਤੇ ਆ ਬੋਇਲ, ਤੇ ਉਹ ਮੈਂ ਵਿੱਚ ਪਾ ਦਿੱਤੇ ਆ, ਵਿੱਚ ਐਡ ਕਰਤੇ ਆ। ਤੇ ਸਬਜ਼ੀ ਉਸ ਤੋਂ ਬਾਅਦ ਮੈਂ 5 ਕੁ ਮਿੰਟ ਲੱਗੇ ਹੋਰ ਤੇ ਸਬਜ਼ੀ ਜਿਹੜੀ ਆਪਣੀ ਤਿਆਰ ਹੋ ਗਈ ਸੀ, ਬਣ ਗਈ ਸੀ। 5 ਮਿੰਟਾਂ ਤੱਕ ਪੂਰੀ ਵਧੀਆ ਐਂ ਸਬਜ਼ੀ ਬਣ ਗਈ ਸੀ ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਸੀ। ਸਬਜ਼ੀ ਧਰ ਕੇ ਉਸ ਤੋਂ ਬਾਅਦ ਮੈਂ ਨਾ ਦਾਣੇ ਪਏ ਸੀਗੇ ਬਾਹਰ, ਮੈਂ ਉਹ ਮਤਲਬ ਤੋੜੇ 'ਚ ਪਾਏ।
ਸਬਜ਼ੀ ਰੱਖ ਕੇ, ਫੁੱਲ ਪਾ ਕੇ, ਸਬਜ਼ੀ ਸਾਰੀ ਗੋਭੀ ਵਿੱਚ ਪਾ ਕੇ ਤੇ ਆਪਾਂ ਦਿੱਤੇ ਆ ਢੱਕ। ਲੱਗੀ ਆ ਮੈਂ ਦਾਣੇ ਪਾਉਣ ਤੋੜੇ 'ਚ, ਤੇ ਇੱਥੇ ਨਾ ਫਤਿਹ ਮੈਨੂੰ ਕਹਿਣ ਡਿਆ, ਮੰਮਾ ਮੈਨੂੰ ਉੱਤੇ ਬਿਠਾ ਤੇ ਝੂਟਾ ਦਓ ਮੈਨੂੰ ਇਹ। ਤੇ ਇਹਨੇ ਨਾ ਪੈਰ 'ਤੇ ਉਹ ਮਰਾ ਲਈ ਕਿੱਲੀ ਜਿਹੀ ਸਾਈਕਲ ਦੀ, ਤੇ ਉਸ ਤੋਂ ਬਾਅਦ ਇਹਦੇ ਮੈਂ ਹਵੇ ਬੰਨੀ ਟਾਕੀ ਜਿਹੀ, ਕਹਿੰਦਾ ਮੇਰੇ ਲਹੂ ਕਾਫੀ ਕੱਢ ਲਿਆ ਇਹਨੇ। ਤੇ ਇੱਥੇ ਬਸ ਮੈਂ ਲੱਗੀ ਹਾਂ ਦਾਣੇ ਪਾਉਣ ਤੋੜੇ 'ਚ, ਤੇ ਲਾਗੇ ਆ ਕੁੜੀ, ਉਹ ਦੀਦੀ ਦੀਆਂ ਕੁੜੀਆਂ ਦੋਵੇਂ ਹੈਗੀਆਂ। ਪਹਿਲਾਂ ਇਹ ਵੀ ਖੇਡਣ ਡਈਆਂ ਸੀ ਇਕੱਠੇ, ਬੱਚੇ ਸਾਰੇ ਸਾਈਕਲ ਚਲਾਉਣ ਡਏ ਸੀ ਬਾਹਰ, ਤੇ ਉਸ ਤੋਂ ਬਾਅਦ ਇਹ ਅੰਦਰ ਆ ਗਏ ਆ, ਖੇਡਣ ਡਈਆਂ ਸੀ। ਫਤਿਹ ਨੂੰ ਕਹਿੰਦੀਆਂ ਸੀ, ਫਤਿਹ ਝੂਟਾ ਲੈ ਲੈਂਦੇ, ਤੇ ਫਤਿਹ ਕਹਿਣ ਡਿਆ ਮੈਨੂੰ। ਹੁਣ ਫਤਿਹ ਨਾ ਉੱਪਰ ਬਹਿ ਕੇ ਲੈਂਦਾ, ਪਹਿਲਾਂ ਪੁੱਠੇ ਰੁੱਖ 'ਤੇ ਲੈਂਦਾ ਸੀ, ਹੁਣ ਇਹਨਾਂ ਹੁਣ ਉੱਪਰ ਬਹਿ ਕੇ ਲੈਂਦਾ। ਤੇ ਇੱਥੇ ਰੌਲਾ ਪਾਇਆ ਸੀ ਇਹਨੇ, ਆਂਦਾ ਮੰਮਾ ਮੈਨੂੰ ਝੂਟਾ ਦਿਓ ਝੂਟਾ।
ਮੈਂ ਦਾਣੇ ਪਾ ਕੇ ਨਾ ਤੋੜੇ ਦੇ ਵਿੱਚ ਤੇ ਫਤਿਹ ਨੂੰ ਕਹਿਣ ਡਈ ਕਿ ਫਤਿਹ ਮਨਮੀਤ ਹੁਣ ਖੇਡਦੇ ਆਏ, ਇੱਕ ਵਾਰੀ ਸਕੂਲੋਂ ਆਇਆ ਨਹਾਉਣੀ ਹੈ ਤੇ ਇੱਕ ਵਾਰੀ ਇਹਨਾਂ ਨੂੰ ਹੁਣ ਮੈਂ ਨਵਾਉਣਾ ਵਾ, ਕਿਉਂਕਿ ਖੇਡਦੇ ਆਏ ਪਸੀਨਾ ਪਸੂਨਾ ਫਿਰ ਆ ਜਾਂਦਾ ਹੁੰਦਾ ਵਾ। ਤੇ ਫਤਿਹ ਨੇ ਅੱਜ ਨਾ ਹੋਮਵਰਕ ਵੀ ਨਹੀਂ ਕੀਤਾ, ਤੇ ਇੱਥੇ ਮੈਂ ਇਹਨੂੰ ਕਹਿੰਦੀ ਪਈ ਸੀ ਹੋਮਵਰਕ ਵੀ ਕਰ ਲਾ, ਕਿ ਮੁੜ ਕੇ ਮੈਂ ਨਹੀਂ ਸਵੇਰੇ ਕਰਾਉਣਾ, ਜਦੋਂ ਸਕੂਲ ਜਾਣਾ ਹੁੰਦਾ ਉਦੋਂ ਤੈਨੂੰ ਚੇਤਾ ਆ ਜਾਣਾ ਵਾ ਕਿ ਮੈਂ ਨਹੀਂ ਕਰਾਉਣਾ, ਮੈਂ ਇਸ ਤਰ੍ਹਾਂ ਸਵੇਰੇ ਭੇਜਣਾ ਵਾ ਸਕੂਲ। ਕੁਝ ਨਾ ਰਾਤੀ ਕੱਪੜੇ ਧੋਤੇ, ਕੱਲ੍ਹ ਰਾਤ ਫੇਰ ਲਾਈਟ ਨੇ ਬਹੁਤ ਜ਼ਿਆਦਾ ਸ਼ਾਮੀ ਜੇ ਤੰਗ ਕੀਤਾ ਇੰਨਾ ਜ਼ਿਆਦਾ ਨਾ, ਬੜੀ ਵਾਰ ਲਾਈਟ ਆ ਗਈ ਚਲ ਗਈ, ਆ ਗਈ ਚਲ ਗਈ। ਰਾਤ ਮੈਨੂੰ 10 ਵੀ ਵੱਜ ਗਏ ਹੋਣੇ ਆ ਕੱਪੜਿਆਂ ਨੂੰ ਇੰਨੀ ਲੇਟ ਤੱਕ, ਮਤਲਬ ਮੈਂ ਕੱਪੜੇ ਧੋਤੇ ਆ ਜਿਹੜੇ, ਬੜਾ ਟਾਈਮ ਲੱਗ ਗਿਆ ਸੀ ਕੱਪੜੇ ਧੋਂਦੀ ਨੂੰ। ਤੇ ਇੱਥੇ ਬਸ ਆਪਣੀ ਥੋੜ੍ਹੀ ਜਿਹੀ, ਤੇ ਮੈਂ ਕਹਿਣ ਡਈ ਸੀਗੀ ਕਿ ਆਪਾਂ ਕਣਕ ਐਰਕਾ ਜ਼ਿਆਦਾ ਕੱਢ ਲਈ ਆ ਮਨਮੀਤ ਦੇ ਪਾਪਾ ਨੇ, ਕਿਉਂਕਿ ਅੱਗੇ ਥੋੜ੍ਹੀ ਜਿਹੀ ਘੱਟ ਪਈ ਹੁਣ। ਇੱਕ ਨਾ ਸੁੰਡੀ, ਉਹ ਸੁੰਡੀ ਤੇ ਸੁਸਰੀ ਬੜੀ ਛੇਤੀ ਆਟੇ ਨੂੰ ਜਿਹੜੀ ਪੈ ਜਾਂਦੀ ਆ। ਤੇ ਇੱਥੇ ਮੈਂ ਦਾਣੇ ਪਾਉਣ ਡਈ ਸੀ ਤੇ ਇੱਥੇ ਲਾਗੇ ਆ ਗਈ ਸੀ ਆਂਟੀ। ਆਂਟੀ ਆਏ ਸੀ ਉਸ ਤਰ੍ਹਾਂ ਦੇ, ਮੁੜ ਕੇ ਕਹਿਣ ਡੇ, ਮੈਨੂੰ ਕਹਿਣ ਡਈ ਨਾਲ ਵਲੌਗ ਬਣ ਡਿਆ। ਮੈਂ ਕਿਹਾ ਹਾਂਜੀ, ਕਿ ਨਾਲ ਵਲੌਗ ਬਣ ਡਿਆ ਵਾ। ਤੇ ਇਹਨਾਂ ਨੇ ਮੈਂ ਦਾਣੇ ਪਾਉਣ ਡਈ, ਇਹਨਾਂ ਨੇ ਤੋੜਾ ਫੜ ਲਿਆ, ਥੋੜ੍ਹਾ ਜਿਹਾ ਹੈਲਪ ਜਿਹੀ ਕਰਾ ਤੀ ਚਲੋ ਮੇਰੀ, ਕਿ ਮੈਂ ਚੱਲ ਪਾ ਦਾਂ, ਮਨਮੀਤ ਦੇ ਪਾਪਾ ਜੀ ਆ ਜਾਣਗੇ ਟਾਈਮ ਨਾਲ ਤੇ ਫਿਰ ਛੱਡ ਆਉਣਗੇ। ਤੇ ਵੇਖੋ ਗਾੜੀ ਕਦੋਂ ਇਹ, ਪਰ ਲੇਟ ਆਏ ਸੀਗੇ ਕਾਫੀ, ਇਹ ਆਏ ਸੀਗੇ 8 ਕੁ ਵਜੇ ਤੱਕ ਆਏ ਸੀਗੇ, ਪਰ ਉਦੋਂ ਮੁੜ ਕੇ ਕਹਿੰਦੇ ਚੱਲ ਸਵੇਰੇ ਛੱਡ ਆਊਂਗਾ। ਮੈਂ ਕਿਹਾ ਹੁਣ ਰਹਿਣ ਦਿਓ, ਹਨੇਰਾ ਹੋ ਗਿਆ ਵਾ। ਹੁਣ ਨਾ ਥੋੜ੍ਹਾ ਦਿਨਾਂ ਦਾ ਫਰਕ ਪਿਆ ਵਾ ਕਿ ਦਿਨ ਛੋਟੇ ਹੋਏ ਆ।
ਇੱਥੇ ਆਪਣੀ ਸਬਜ਼ੀ ਜਿਹੜੀ ਬਣ ਗਈ ਸਬਜ਼ੀ, ਤੇ ਉਦੋਂ ਹੀ ਬਣ ਗਈ 5-7 ਮਿੰਟਾਂ ਤੱਕ ਦੀ, ਜਦੋਂ ਮੈਂ ਦਾਣੇ ਪਾਏ। ਤੇ ਇੱਥੇ ਬਸ ਮੈਂ ਫੁਲਕੇ ਲਾਉਣ ਡਈ। ਮਨਮੀਤ ਦੇ ਪਾਪਾ ਨੇ ਆ ਕੇ ਨਹਾ ਲਿਆ, ਬੱਚਿਆਂ ਨੂੰ ਵੀ ਮੈਂ ਨਵਾ ਨਵੂ ਦਿੱਤਾ, ਕੱਪੜੇ ਪਾ ਤੇ। ਤੇ ਕੂਲਰ ਬਾਹਰ ਲੱਗਾ, ਬੱਚੇ ਆਪਣੇ ਬਾਹਰ ਵਾ ਦੋਵੇਂ। ਪਾਪਾ ਦਾ ਫੋਨ ਫੜਿਆ ਸ਼ਾਇਦ ਫਤਿਹ ਨੇ, ਫਤਿਹ ਨੂੰ ਫੋਨ ਦਾ ਬੜਾ ਹੁੰਦਾ, ਜਦੋਂ ਪਾਪਾ ਆ ਜਾਂਦੇ ਉਦੋਂ ਇਹਨੇ ਫੋਨ ਫੜਨਾ ਹੁੰਦਾ ਵਾ ਪਹਿਲਾਂ ਮੇਰਾ ਸਕੂਲੋਂ ਆਣ ਕੇ ਇਹਨੇ। ਤੇ ਬਸ ਇੱਥੇ ਨਾ ਮਨਮੀਤ ਦੇ ਪਾਪਾ ਨਹਾਏ ਤੇ ਮੈਂ ਕਹਿਣ ਡਈ ਮੈਂ ਨਾ ਰੋਟੀ ਪਾਉਣੀ ਆ ਤੇ ਤੁਸੀਂ ਖਾ ਲਓ, ਬਹਿ ਜਾਓ। ਕਿ ਨਾਲੇ ਫਤਿਹ ਹੁਣੀ ਨਾ, ਮਨਮੀਤ ਕਹਿੰਦੀ ਮੰਮਾ ਭੁੱਖ ਲੱਗੀ ਹੈ, ਰੋਟੀ ਦਿਓ। ਰੋਟੀ ਆਂਦੀ ਦਿਓ, ਤੇ ਪਰ ਰੋਟੀ ਖਾਧੀ ਨਹੀਂ, ਗੋਭੀ ਵੇਖ ਕੇ ਤੇ ਉੱਥੇ ਹੀ ਕਿਤੇ ਹੋ ਗਈ ਨਾ ਇਹਨੂੰ। ਅਸੀਂ ਕਿਹਾ ਆਲੂ ਕੱਢ ਕੱਢ ਕੇ ਖਾ ਲਾ ਚੱਲ, ਕਹਿੰਦੀ ਨਾ ਮੈਂ ਸੁੱਕੀ ਸਬਜ਼ੀ ਖਾਣੀ ਨਹੀਂ। ਐਡੇ ਹੈਗੇ ਨਿਆਣੇ ਕਿਤੇ।
ਬਹੁਤ ਜ਼ਿਆਦਾ ਖਰਾਬ ਆ। ਤੇ ਇੱਥੇ ਨਾ ਥੋੜ੍ਹਾ ਦਹੀਂ ਸੀਗਾ ਤੇ ਮੈਂ ਦਹੀਂ 'ਚ ਪਾਈਆਂ ਸੀਗੀਆਂ ਪਕੌੜੀਆਂ, ਮਨਮੀਤ ਦੇ ਪਾਪਾ ਨੇ ਪਾ ਲਈਆਂ ਸੀ, ਨਾਲ ਲੂਣ ਮਸਾਲਾ ਸਾਰਾ ਕੁਛ ਜਿਹੜਾ ਪਾ ਲਿਆ ਸੀ ਥੋੜ੍ਹਾ। ਕਹਿੰਦੇ ਕਿ ਚੱਲ ਸੁੱਕੀ ਸਬਜ਼ੀ ਨਾਲ ਦਹੀਂ ਵਧੀਆ ਲੱਗਦਾ ਵਾ, ਤੇ ਮੈਂ ਕਿਹਾ ਚੱਲ ਪਾ ਲਓ, ਦਹੀਂ ਹੈਗਾ ਵਾ। ਤੇ ਇੱਥੇ ਬਸ ਮੈਂ ਰੋਟੀ ਬਣਾਉਂਦੀ ਪਈ ਸੀ ਤੇ ਮੈਂ ਇਹਨਾਂ ਨੂੰ ਕਹਿੰਦੀ ਤੁਸੀਂ ਖਾ ਲਓ। ਤੇ ਇੱਕ ਨਾ ਜਿਹੜਾ ਰਸੋਈ ਦੇ ਵਿੱਚ ਵੜਦਾ ਬੜਾ ਔਖਾ, ਉਹਦੇ ਤੇ ਨਹਾਉਣ ਹੋ ਜਾਂਦਾ ਰਸੋਈ ਦੇ ਵਿੱਚ, ਐ ਕਿਤੇ ਪਸੀਨੇ ਨਾਲ ਭਿੱਜ ਜਾਂਦਾ ਬੰਦਾ, ਬੜਾ ਔਖਾ ਰਸੋਈ ਦੇ ਵਿੱਚ। ਤੇ ਆ ਵੇਖੋ ਸਬਜ਼ੀ ਇੰਨੀ ਜ਼ਿਆਦਾ ਸਵਾਦ ਬਣੀ ਨਾ, ਬਹੁਤ ਜ਼ਿਆਦਾ ਸਬਜ਼ੀ ਬੜੀ ਸਵਾਦ ਬਣੀ ਸੀਗੀ। ਤੇ ਇਹ 'ਤੇ ਬਸ ਮੈਂ ਉਹਨਾਂ ਨੂੰ ਫੜਾ ਕੇ ਰੋਟੀ ਦੇ ਨਾਲ ਦੀ ਨਾਲ ਮੈਂ ਫੁਲਕੇ ਲਾਉਂਦੀ ਪਈ ਸੀਗੀ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ, ਗੁੱਡ ਨਾਈਟ।